ਦੇ ਕਾਰਜਕਰਤਾ ਰਹੇ ਹੋ, ਝੂਠ ਬੋਲਦੇ ਹੋ।
ਵਰਡਿੰਗ ਹੈ ਕਿ ਬਾਬੂ ਅਮਿਤ ਭਾਈ ਸ਼ਾਹ ਦੇ ਨਾਲ ਪੰਗਾ ਲੈ ਕੇ ਤੂੰ ਚੰਗਾ ਨਹੀਂ ਕੀਤਾ। ਬਾਬੂ ਅਮਿਤ ਭਾਈ ਸ਼ਾਹ, ਤੇਰੇ ਪਰਿਵਾਰ ਦਾ ਤੇਰਾ ਨਿੱਜੀ ਨੁਕਸਾਨ ਕਰੇਗਾ।
ਕੀ
ਮੈਨੂੰ ਲੋੜ ਨਹੀਂ ਸਿਕਿਉਰਿਟੀ ਦੀ, ਮੈਨੂੰ ਕੋਈ ਜ਼ਰੂਰਤ ਨਹੀਂ ਸਿਕਿਉਰਿਟੀ ਦੀ। ਮੇਰੇ ਕੋਲ ਜੋ ਨਹੀਂ, ਮੈਂ ਕੋਈ ਮੰਗ ਨਹੀਂ ਕੀਤੀ।
ਮੰਗ ਕੀਤੀ ਹੈ ਸੁਰੱਖਿਆ?
ਕੇਜਰੀਵਾਲ ਦਾ ਆਮ ਆਦਮੀ ਪਾਰਟੀ ਦਾ ਇੱਕ ਸਿਪਾਹੀ ਹੈ ਤੇ ਹਮੇਸ਼ਾ ਡਟ ਕੇ ਆਮ ਆਦਮੀ ਪਾਰਟੀ ਦੇ ਨਾਲ ਖੜਾ ਹੈ। ਗਿੱਦੜ ਧਮਕੀਆਂ ਤੋਂ ਡਰਨ ਵਾਲਾ ਕੋਈ ਹੋਵਾਂਗਾ ਮੈਂ ਤੇ ਫਿਰ ਮੈਂ ਆਪਣੇ ਘਰੋਂ ਬਾਹਰ ਕੰਮ ਨਹੀਂ ਲੋਕਾਂ ਦਾ ਕਰ ਸਕਦਾ। ਮੈਂ ਹਮੇਸ਼ਾ ਦੀ ਤਰ੍ਹਾਂ ਜਿੱਦਾਂ ਲੋਕਾਂ ਜਨਤਾ ਦੇ ਰੋਜ਼ ਵਿਚਰਦਾ ਮੇਰਾ ਪਰਿਵਾਰ, ਇਦਾਂ ਕੰਮ ਕਰਦਾ ਰਹੇਗਾ।
ਤੁਸੀਂ ਉਹਨਾਂ ਦੇ ਕਾਰਜਕਰਤਾ ਰਹੇ ਹੋ, ਝੂਠ ਬੋਲਦੇ ਹੋ।
ਵਰਡਿੰਗ ਹੈ ਕਿ ਬਾਬੂ ਅਮਿਤ ਭਾਈ ਸ਼ਾਹ ਦੇ ਨਾਲ ਪੰਗਾ ਲੈ ਕੇ ਤੂੰ ਚੰਗਾ ਨਹੀਂ ਕੀਤਾ। ਬਾਬੂ ਅਮਿਤ ਭਾਈ ਸ਼ਾਹ, ਤੇਰੇ ਪਰਿਵਾਰ ਦਾ ਤੇਰਾ ਨਿੱਜੀ ਨੁਕਸਾਨ ਕਰੇਗਾ।
ਕੀ ਇਸ ਦੇ ਪਿੱਛੇ ਕਿਸੇ ਗੈਂਗਸਟਰ ਦਾ ਹੱਥ ਨਜ਼ਰ ਆ ਰਿਹਾ ਜਾਂ ਕਿਸੇ ਰਾਜਨੀਤੀ ਲੀਡਰ ਦਾ?
ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪੁਲਿਸ ਤੁਹਾਨੂੰ ਕਲੀਅਰ ਕਰ ਸਕਦੀ ਹੈ। ਅਸੀਂ ਜਿਹੜੀ ਬਣਦੀ ਜਿਹੜੀ ਕੰਪਲੇਂਟ ਦੇ ਦਿੱਤੀ ਹੈ, ਪਰ ਮੈਂ ਇੱਕ ਅਰਵਿੰਦ ਕੇਜਰੀਵਾਲ ਦਾ ਆਮ ਆਦਮੀ ਪਾਰਟੀ ਦਾ ਇੱਕ ਸਿਪਾਹੀ ਹੈ ਤੇ ਹਮੇਸ਼ਾ ਡਟ ਕੇ ਆਮ ਆਦਮੀ ਪਾਰਟੀ ਦੇ ਨਾਲ ਖੜਾ ਖੜਾ ਰਹੂੰਗਾ।
ਸੁਰੱਖਿਆ ਦੀ ਮੰਗ ਕਰਦੇ ਹੋ, ਸੁਰੱਖਿਆ ਦੀ ਮੰਗ ਕੀਤੀ ਹੈ ਸ਼ੀਤਲ ਜੀ?
ਉਸ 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 ਨੂੰ ਮੈਂ ਜਨਤਕ ਨਹੀਂ ਕਰ ਸਕਦਾ। ਮੈਂ ਜਿਹੜਾ ਹੁਣ ਨੰਬਰ ਹੈ, ਮੈਨੂੰ ਲੋੜ ਨਹੀਂ ਸਿਕਿਉਰਿਟੀ ਦੀ, ਮੈਨੂੰ ਕੋਈ ਜ਼ਰੂਰਤ ਨਹੀਂ ਸਿਕਿਉਰਿਟੀ ਦੀ। ਮੇਰੇ ਕੋਲ ਜੋ ਨਹੀਂ, ਮੈਂ ਕੋਈ ਮੰਗ ਨਹੀਂ ਕੀਤੀ।
ਮੰਗ ਕੀਤੀ ਹੈ ਸੁਰੱਖਿਆ?
ਡੀਜੀਪੀ ਸਾਹਿਬ ਖੁਦ ਦੇਖਣਗੇ। ਜੇ ਮੈਨੂੰ ਵੈਸੇ ਲੋੜ ਨਹੀਂ ਹੈਗੀ, ਕਿਉਂਕਿ ਮੇਰੇ ਕੋਲ ਪਹਿਲੇ ਹੀ ਬਹੁਤ ਹੈ, ਕਿਉਂਕਿ ਜੇ ਕਿਸੇ ਨੇ ਕੁਝ ਐਡਾ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਕੋਈ ਹੋਵਾਂਗਾ ਮੈਂ ਤੇ ਫਿਰ ਮੈਂ ਆਪਣੇ ਘਰੋਂ ਬਾਹਰ ਕੰਮ ਨਹੀਂ ਲੋਕਾਂ ਦਾ ਕਰ ਸਕਦਾ। ਮੈਂ ਹਮੇਸ਼ਾ ਦੀ ਤਰ੍ਹਾਂ ਜਿੱਦਾਂ ਲੋਕਾਂ ਜਨਤਾ ਦੇ ਰੋਜ਼ ਵਿਚਰਦਾ ਮੇਰਾ ਪਰਿਵਾਰ, ਇਦਾਂ ਕੰਮ ਕਰਦਾ ਰਹੇਗਾ। ਇਹਨਾਂ ਇਹ ਸਰ, ਇਹ ਨੰਬਰ ਕਿੱਥੇ ਦੇ, ਇਹ ਤੇ ਜਿਹੜੇ ਨੰਬਰ ਤੋਂ ਕਾਲ ਆ ਰਹੀ ਹੈ, ਇਹਦੇ ਡੀਜੀਪੀ ਸਾਹਿਬ ਪਤਾ ਕਰ ਸਕਦੇ ਆ ਕਿਸ ਦਾ।
ਹਾਂ ਹਾਂ ਦੇਤੀ ਡੀਜੀਪੀ ਨੂੰ। ਕੋਈ ਇੰਡੀਅਨ ਨੰਬਰ ਹੈ ਜਾਂ ਬਾਹਰ ਦਾ ਨੰਬਰ ਹੈ ਜੀ?
ਇੰਡੀਅਨ ਨੰਬਰ ਹੈ, ਹਰਿਆਣਾ ਦਾ ਸ਼ਾਇਦ ਨੰਬਰ, ਇਹ ਇਹ ਦਿੱਲੀ ਦਾ ਹੈ ਮੇਰੇ ਹਿਸਾਬ ਦੇ ਨਾਲ।
ਵਿਅਕਤੀ ਗੱਲ ਕਰ ਰਿਹਾ ਪੰਜਾਬ ਤੋਂ ਲੱਗ ਰਿਹਾ ਹੈ ਤੁਹਾਨੂੰ?
ਇੱਕ ਹਰਿਆਣਾ ਦਾ, ਇੱਕ ਪੰਜਾਬ ਦਾ, ਇੱਕ ਦਿੱਲੀ ਦਾ।
ਕਿੰਨੀਆਂ ਕਾਲਾਂ ਆਈਆਂ ਸ਼ੀਤਲ ਜੀ? ਕਿੰਨੀ ਕਾਲਸ ਆਈਆਂ?
ਲਗਾਤਾਰ ਕਾਲਿੰਗ ਚੱਲ ਰਹੀ ਹੈ ਮੇਰੇ ਸਾਹਮਣੇ, ਮੈਨੂੰ ਵੀਹ ਤੋਂ ਕਰੀਬ ਜ਼ਿਆਦਾ ਕਾਲ।
ਹੋਰ ਕਿਹੜੇ ਕਿਹੜੇ ਵਿਧਾਇਕ ਨੂੰ ਕਾਲ?
ਹਿੰਦੀ 'ਚ ਗੱਲ ਕਰਦੇ, ਇੱਕ ਪੰਜਾਬੀ ਦੇ ਵਿੱਚ।
ਹੋਰ ਹੋਰ ਕਿਹੜੇ ਕਿਹੜੇ ਵਿਧਾਇਕ ਨੂੰ ਕਾਲ ਆਈ?
ਬਾਕੀ ਬਾਕੀ ਉਹ ਆਪਣਾ ਦੱਸਣਗੇ।
ਹੈ ਸ਼ੱਕ ਹੈ ਕਿਸੇ ਵਿਅਕਤੀ?
ਮੈਨੂੰ ਕਿਸੇ ਦਾ ਕੋਈ ਸ਼ੱਕ ਨਹੀਂ। ਮੈਂ ਬਾਬੂ ਅਮਿਤ ਭਾਈ ਸ਼ਾਹ ਜੀ ਨੂੰ ਇਸ ਸੁਨੇਹਾ ਭੇਜਾਂਗਾ ਕਿ ਮੇਰਾ ਜਾਂ ਮੇਰੇ ਪਰਿਵਾਰ ਦਾ ਜੋ ਨੁਕਸਾਨ ਕਰਨਾ ਹੈ, ਕੱਲ ਦੀ ਜਗ੍ਹਾ ਅੱਜ ਕਰ ਦੇਵੇ।
ਠੀਕ ਹੈ, ਸ਼ੀਤਲ ਅੰਗੁਰਾਲ, ਤਸਵੀਰਾਂ, ਵੱਡੇ ਆਰੋਪ ਨੇ ਜਿਹੜੇ ਉਹ ਅਮਿਤ ਸ਼ਾਹ ਤੇ ਲਗਾਏ ਨੇ। ਤੁਸੀਂ ਉਹਨਾਂ ਦੇ ਕਾਰਜਕਰਤਾ ਰਹੇ ਹੋ, ਝੂਠ ਬੋਲਦੇ ਹੋ।
ਵਰਡਿੰਗ ਹੈ ਕਿ ਬਾਬੂ ਅਮਿਤ ਭਾਈ ਸ਼ਾਹ ਦੇ ਨਾਲ ਪੰਗਾ ਲੈ ਕੇ ਤੂੰ ਚੰਗਾ ਨਹੀਂ ਕੀਤਾ। ਬਾਬੂ ਅਮਿਤ ਭਾਈ ਸ਼ਾਹ, ਤੇਰੇ ਪਰਿਵਾਰ ਦਾ ਤੇਰਾ ਨਿੱਜੀ ਨੁਕਸਾਨ ਕਰੇਗਾ।
ਕੀ ਇਸ ਦੇ ਪਿੱਛੇ ਕਿਸੇ ਗੈਂਗਸਟਰ ਦਾ ਹੱਥ ਨਜ਼ਰ ਆ ਰਿਹਾ ਜਾਂ ਕਿਸੇ ਰਾਜਨੀਤੀ ਲੀਡਰ ਦਾ?
ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪੁਲਿਸ ਤੁਹਾਨੂੰ ਕਲੀਅਰ ਕਰ ਸਕਦੀ ਹੈ। ਅਸੀਂ ਜਿਹੜੀ ਬਣਦੀ ਜਿਹੜੀ ਕੰਪਲੇਂਟ ਦੇ ਦਿੱਤੀ ਹੈ, ਪਰ ਮੈਂ ਇੱਕ ਅਰਵਿੰਦ ਕੇਜਰੀਵਾਲ ਦਾ ਆਮ ਆਦਮੀ ਪਾਰਟੀ ਦਾ ਇੱਕ ਸਿਪਾਹੀ ਹੈ ਤੇ ਹਮੇਸ਼ਾ ਡਟ ਕੇ ਆਮ ਆਦਮੀ ਪਾਰਟੀ ਦੇ ਨਾਲ ਖੜਾ ਖੜਾ ਰਹੂੰਗਾ।
ਸੁਰੱਖਿਆ ਦੀ ਮੰਗ ਕਰਦੇ ਹੋ, ਸੁਰੱਖਿਆ ਦੀ ਮੰਗ ਕੀਤੀ ਹੈ ਸ਼ੀਤਲ ਜੀ?
ਉਸ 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 ਨੂੰ ਮੈਂ ਜਨਤਕ ਨਹੀਂ ਕਰ ਸਕਦਾ। ਮੈਂ ਜਿਹੜਾ ਹੁਣ ਨੰਬਰ ਹੈ, ਮੈਨੂੰ ਲੋੜ ਨਹੀਂ ਸਿਕਿਉਰਿਟੀ ਦੀ, ਮੈਨੂੰ ਕੋਈ ਜ਼ਰੂਰਤ ਨਹੀਂ ਸਿਕਿਉਰਿਟੀ ਦੀ। ਮੇਰੇ ਕੋਲ ਜੋ ਨਹੀਂ, ਮੈਂ ਕੋਈ ਮੰਗ ਨਹੀਂ ਕੀਤੀ।
ਮੰਗ ਕੀਤੀ ਹੈ ਸੁਰੱਖਿਆ?
ਡੀਜੀਪੀ ਸਾਹਿਬ ਖੁਦ ਦੇਖਣਗੇ। ਜੇ ਮੈਨੂੰ ਵੈਸੇ ਲੋੜ ਨਹੀਂ ਹੈਗੀ, ਕਿਉਂਕਿ ਮੇਰੇ ਕੋਲ ਪਹਿਲੇ ਹੀ ਬਹੁਤ ਹੈ, ਕਿਉਂਕਿ ਜੇ ਕਿਸੇ ਨੇ ਕੁਝ ਐਡਾ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਕੋਈ ਹੋਵਾਂਗਾ ਮੈਂ ਤੇ ਫਿਰ ਮੈਂ ਆਪਣੇ ਘਰੋਂ ਬਾਹਰ ਕੰਮ ਨਹੀਂ ਲੋਕਾਂ ਦਾ ਕਰ ਸਕਦਾ। ਮੈਂ ਹਮੇਸ਼ਾ ਦੀ ਤਰ੍ਹਾਂ ਜਿੱਦਾਂ ਲੋਕਾਂ ਜਨਤਾ ਦੇ ਰੋਜ਼ ਵਿਚਰਦਾ ਮੇਰਾ ਪਰਿਵਾਰ, ਇਦਾਂ ਕੰਮ ਕਰਦਾ ਰਹੇਗਾ।
ਇਹਨਾਂ ਇਹ ਸਰ, ਇਹ ਨੰਬਰ ਕਿੱਥੇ ਦਾ?
ਹਾਂ ਹਾਂ ਦੇਤੀ ਡੀਜੀਪੀ ਨੂੰ ਦੇਤੀ।
ਇਹ ਤੇ ਜਿਹੜੇ ਨੰਬਰ ਤੋਂ ਕਾਲ ਆ ਰਹੀ ਹੈ, ਇਹਦੇ ਡੀਜੀਪੀ ਸਾਹਿਬ ਪਤਾ ਕਰ ਸਕਦੇ ਆ ਕਿਸ ਦਾ।
ਕੋਈ ਇੰਡੀਅਨ ਨੰਬਰ ਹੈ ਜਾਂ ਬਾਹਰ ਦਾ ਨੰਬਰ ਹੈ ਜੀ?
ਇੰਡੀਅਨ ਨੰਬਰ ਹੈ, ਹਰਿਆਣਾ ਦਾ ਸ਼ਾਇਦ ਨੰਬਰ, ਇਹ ਇਹ ਦਿੱਲੀ ਦਾ ਹੈ ਮੇਰੇ ਹਿਸਾਬ ਦੇ ਨਾਲ।
ਵਿਅਕਤੀ ਗੱਲ ਕਰ ਰਿਹਾ ਪੰਜਾਬ ਤੋਂ ਲੱਗ ਰਿਹਾ ਜਾਂ ਤੁਹਾਨੂੰ?
ਇੱਕ ਹਰਿਆਣਾ ਦਾ, ਇੱਕ ਪੰਜਾਬ ਦਾ, ਇੱਕ ਦਿੱਲੀ ਦਾ।
ਕਿੰਨੀਆਂ ਕਾਲਾਂ ਆਈਆਂ ਸ਼ੀਤਲ ਜੀ? ਕਿੰਨੀ ਕਾਲਸ ਆਈਆਂ?
ਲਗਾਤਾਰ ਕਾਲਿੰਗ ਚੱਲ ਰਹੀ ਹੈ ਮੇਰੇ ਸਾਹਮਣੇ, ਮੈਨੂੰ ਵੀਹ ਤੋਂ ਕਰੀਬ ਜ਼ਿਆਦਾ ਕਾਲ।
ਹੋਰ ਕਿਹੜੇ ਕਿਹੜੇ ਵਿਧਾਇਕ ਨੂੰ ਕਾਲ?
ਹਿੰਦੀ 'ਚ ਗੱਲ ਕਰਦੇ, ਇੱਕ ਪੰਜਾਬੀ ਦੇ ਵਿੱਚ।
ਹੋਰ ਹੋਰ ਕਿਹੜੇ ਕਿਹੜੇ ਵਿਧਾਇਕ ਨੂੰ ਕਾਲ ਆਈ?
ਬਾਕੀ ਬਾਕੀ ਉਹ ਆਪਣਾ ਦੱਸਣਾ ਮੈਨੂੰ ਕਿਸੇ ਦਾ ਕੋਈ ਸ਼ੱਕ ਨਹੀਂ।
ਹੈ ਸ਼ੱਕ ਹੈ ਕਿਸੇ ਵਿਅਕਤੀ?
ਮੈਂ ਬਾਬੂ ਅਮਿਤ ਭਾਈ ਸ਼ਾਹ ਜੀ ਨੂੰ ਇਹ ਸੁਨੇਹਾ ਭੇਜਾਂਗਾ ਕਿ ਮੇਰਾ ਜਾਂ ਮੇਰੇ ਪਰਿਵਾਰ ਦਾ ਜੋ ਨੁਕਸਾਨ ਕਰਨਾ ਕੱਲ ਦੀ ਜਗ੍ਹਾ ਅੱਜ ਕਰ ਦੇਵੇ।
ਠੀਕ ਹੈ, ਸ਼ੀਤਲ ਅੰਗੁਰਾਲ। ਤਸਵੀਰਾਂ, ਵੱਡੇ ਆਰੋਪ ਨੇ ਜਿਹੜੇ ਉਹ ਅਮਿਤ ਸ਼ਾਹ ਤੇ ਲਗਾਏ।